ਆਹ ਲੱਖੇ ਦੇ ਵਿਆਹ ਵਾਲਾ ਸਿਸਟਮ ਚਲਾਓ। ਸੱਚੀ ਮੈਂ ਦੱਸਦਾ ਇਹਨੇ ਕਿਵੇਂ ਕੀਤਾ ਸੀ। ਇਹ ਆਂਹਦਾ ਭਾਈ ਆਹ ਪਏ ਪਕੌੜੇ, ਉੱਤੋਂ ਮੀਂਹ ਪੈ ਗਿਆ ਸੁੱਖੀ ਸਾਂਦੀ, ਉਹ ਵੀ ਗਿੱਲੇ ਹੋ ਗਏ। ਆਪਣੇ ਵਿਆਹਾਂ ਤੇ ਕਿੰਨੇ ਕਿੰਨੇ ਪੈਸੇ ਲੱਗਦੇ ਆ?
ਬਹੁਤ ਲੱਗਦੇ ਆ ਜੀ।
ਔਰ ਆਪਾਂ ਕਰਜ਼ੇ ਲੈਨੇ ਆ ਨਾ, ਦੱਸੋ, 30 ਕੁ ਲੱਖ।
1.5-2 ਕਿੱਲੇ ਨਿਬੇੜ ਆਉਂਦੇ ਇੱਕ ਦਿਨ ਚ।
ਨਿਬੇੜ ਆਉਣੇ ਆ ਨਾ। ਹੁਣ ਉਹੀ ਉਹ ਮੈਰਿਜ ਪੈਲੇਸ ਹੁੰਦਾ ਹੈ। ਉਹ ਯਾਰ ਅਸੀਂ ਆਹਨੇ ਆ, ਤੁਸੀਂ ਮੁੰਡੇ ਕੁੜੀ ਨੂੰ ਦੇ ਦਿਓ ਉਹ ਪੈਸਾ। ਆਹ ਲੱਖੇ ਦੇ ਵਿਆਹ ਵਾਲਾ ਸਿਸਟਮ ਚਲਾਓ। ਸੱਚੀ ਮੈਂ ਦੱਸਦਾ ਇਹਨੇ ਕਿਵੇਂ ਕੀਤਾ ਸੀ। ਹੁਣ ਤੁਸੀਂ ਹੈਰਾਨ ਹੋਵੋਗੇ, ਇਹਨੂੰ ਜਿੰਨਾ ਇਹਨੇ ਖਰਚਾ ਕੀਤਾ ਨਾ, ਉਦੂੰ ਜ਼ਿਆਦਾ ਸਲਾਮੀ ਹੋ ਗਈ, ਸ਼ਗਨ ਹੋ ਗਏ ਉਦੂੰ ਜ਼ਿਆਦੇ।
ਠੀਕ ਹੈ ਜੀ।
ਕਿਵੇਂ? ਇਹ ਆਂਹਦਾ ਭਾਈ ਆਹ ਪਏ ਪਕੌੜੇ, ਉੱਤੋਂ ਮੀਂਹ ਪੈ ਗਿਆ ਸੁੱਖੀ ਸਾਂਦੀ, ਉਹ ਵੀ ਗਿੱਲੇ ਹੋ ਗਏ। ਇੱਕ ਪਕੌੜੇ ਸੀ, ਹੋਰ ਕੀ ਸੀ?
ਗੁਲਾਬ ਜਾਮਣਾ।
ਇੱਕ ਗੁਲਾਬ ਜਾਮਣਾ ਤੇ ਬਰਫੀ ਆਂਹਦਾ ਖਾਓ, ਸ਼ਗਨ ਦਿਓ ਤੇ ਜਾਓ।
ਹੁਣ ਜੇ ਮੈਂ ਦਾਰੂਆਂ ਚ ਲਾ ਦਿੰਦਾ, ਮੀਟ ਚ ਲਾ ਦਿੰਦਾ, ਮੇਰਾ ਕੰਘਾ ਹੋ ਜਾਂਦਾ।
ਸਿੱਧੀ ਗੱਲ ਹੈ।
ਸਹੀ ਗੱਲ ਹੈ ਜੀ।
19, ਮੈਂ ਸ਼ਾਇਦ ਭੁੱਲਦਾ ਨਾ ਹੋਵਾਂ, ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਕੋਈ ਮੈਨੇਜਰ ਸੀਗਾ ਮਹਿੰਦਰਾ ਦਾ, ਉਹ ਕਹਿੰਦਾ ਬਾਈ 19 ਕਰੋੜ ਪਤਾ ਨਹੀਂ ਜ਼ਿਆਦੇ, ਥਾਰਾਂ ਬੁੱਕ ਨੇ, ਥਾਰਾਂ ਗੱਡੀਆਂ।
ਦੱਸ।
ਬਲੈਕ 'ਚ ਮਿਲ ਰਹੀਆਂ, ਮਿਲਦੀਆਂ ਨਹੀਂ। ਵਿਆਹਾਂ ਤੇ ਅਸੀਂ ਬਾਈ ਵਾਧੂ ਖਰਚਾ ਚੱਕਤਾ।
ਗੱਡੀਆਂ ਦੇ ਵਾਧੂ।
ਐਸ ਵੇਲੇ ਆਹ ਗਾਇਕਾਂ ਦਾ ਰੇਟ 10 ਲੱਖ, 12 ਲੱਖ, 15 ਲੱਖ ਹੀ ਆ।
ਹੈਗਾ ਜੀ, ਹੈਗਾ ਜੀ, ਹੈਗਾ।
ਹੈਗਾ। ਤੇ ਦੇਖੋ ਦੇਖ ਅਸੀਂ ਗਾਇਕ ਲਵਾਉਣੇ ਆ, 2-2.5 ਘੰਟੇ 10 ਲੱਖ ਰੁਪਇਆ ਲੈ ਕੇ ਗਾ ਕੇ ਚਾਰ ਗੀਤ ਹੋ ਜਾਂਦਾ। ਫਿਰ ਅਸੀਂ ਕੀ ਕਹਿੰਦੇ ਆ, ਵਿਆਹਾਂ ਤੇ ਖਰਚਾ ਕਰ ਲਿਆ, ਫਿਰ ਅਸੀਂ ਘਰਾਂ ਤੇ ਖਰਚਾ ਕਰ ਲਿਆ, ਗੱਡੀਆਂ ਮਹਿੰਗੀਆਂ ਲੈ ਲਈਆਂ, ਟਰੈਕਟਰ ਵੱਡੇ ਲੈ ਲਏ। ਹਾਂ, ਫਿਰ ਅਸੀਂ ਕਹਿੰਦੇ ਜੀ ਕਰਜ਼ਾ ਚੜ੍ਹ ਗਿਆ, ਫਿਰ ਹੁਣ ਲਹਿੰਦਾ ਨਹੀਂ, ਹੁਣ ਫਾਹਾ ਲੈ ਲਓ, ਫਿਰ ਰੱਸਾ ਚੱਕ ਲੈਂਦੇ ਆ। ਅੱਗੇ ਸਾਡੇ ਬਾਪੂ ਬਾਈ ਟਾਕੀਆਂ ਵਾਲੇ ਲੀੜੇ ਪਾਉਂਦੇ ਤੇ ਜੁੱਤੀ ਮੋਚੀ ਤੋਂ ਉਹਨਾਂ ਦੇ ਕਢਾਉਂਦੇ ਰਹੇ, ਜਿਹੜਾ ਜਮਾਂ ਐ ਘਸ ਕੇ ਡਿੱਗਦੀ ਨਹੀਂ ਸੀ ਨਾਲ ਪੈਰ ਨਾਲ।
ਇੱਕ ਸੂਟ ਚਾਰ ਚਾਰ ਬੰਦਾ ਪਾ ਜਾਂਦਾ ਸੀ ਜੀ ਪਹਿਲਾਂ, ਬਜ਼ੁਰਗਾਂ ਵੇਲੇ।
ਤੇ ਹੁਣ ਇੱਕ ਜਨਾਨੀ ਵਿਆਹ ਦੇ ਵਿੱਚ ਚਾਰ ਸੂਟ ਬਦਲਦੀ ਐ ਇੱਕ ਦਿਨ 'ਚ ਹੀ। ਭੁਲੇਖਾ ਪੈਂਦਾ ਵੀ ਉਹੀ ਆ ਕਿ ਹੋਰ ਆ।
ਦੂਜਾ ਵੱਖਰਾ।
ਪ੍ਰੋਗਰਾਮ ਵੀ ਤਿੰਨ ਜਾਂ ਚਾਰ ਹੁੰਦੇ ਨੇ।
ਜਾਗੋ ਤੇ ਅੱਡ ਆ। ਬਾਈ ਕਹਿੰਦਾ ਆਪਦੇ ਵਾਲੀ ਸਿਆਣ ਨਹੀਂ ਹੁੰਦੀ।
ਜਾਗੋ ਵੱਖਰੀ, ਮਹਿੰਦੀ ਵਾਲਾ ਪ੍ਰੋਗਰਾਮ ਵੱਖਰਾ ਹੋ ਗਿਆ।
ਹਾਂਜੀ, ਹਾਂਜੀ, ਹਾਂਜੀ।
ਜਾਂ ਤਾਂ ਮੇਰੇ ਵਾਂਗੂ ਕਰੋ, ਚਿੱਟਾ ਕੁੜਤਾ ਪਜਾਮਾ ਹੀ ਪਾਉਣਾ, ਪਾ ਵੀ ਲਓ ਤਾਂ ਪਤਾ ਨਾ ਲੱਗੇ।
ਸੋ ਇਹ ਹਾਂ, ਦਿਖਾਵੇ ਨੇ ਪੱਟ ਤੇ ਬਾਈ।
ਪੱਟ ਤੇ, ਸਹੀ ਗੱਲ ਹੈ।
ਜਿੰਨੀ ਜ਼ਿੰਦਗੀ ਸਾਦੀ ਤੇ ਸਿੱਧੀ ਕਰ ਲਓਗੇ। ਆਪਣੇ ਬਜ਼ੁਰਗਾਂ ਕੋਲ ਕਿਰਦਾਰ ਸੀ।
ਹਾਂਜੀ।
ਉੱਚੇ ਤੇ ਸੁੱਚੇ, ਜ਼ਿੰਦਗੀ ਬਹੁਤ ਸਾਦੀ ਜਿਉਂਦੇ ਸੀ।
ਸਹੀ ਗੱਲ ਹੈ।
ਸਿੱਧੇ ਪੱਧਰੇ ਬੰਦੇ ਸੀ ਤਾਂ ਸੌਖੇ ਸੀ ਯਾਰ। ਆਖਾਂ ਕਹਿੰਦਾ ਵਿਗਿਆਨ ਨੇ ਤਰੱਕੀ ਕਰ ਲਈ ਜੀ, ਮੈਂ ਕਹਿੰਦਾ ਤਰੱਕੀ ਨੇ ਸਾਨੂੰ ਤਾਂ ਬੇੜਾ ਬਾਹ ਤਾ, ਤਰੱਕੀ ਨੇ ਸਾਡਾ ਤਾਂ।
ਮਾਰ ਤੇ ਜਮਾਂ ਜੀ।
ਇਹ ਨਾ ਆਖੀ ਜਾਂਦੇ ਹੁਣੇ।
ਹਾਂ।
ਆਂਹਦੇ ਟਰੈਕਟਰ ਏਸੀ ਲੈਣ ਲੱਗ ਗਏ ਹੁਣ।
ਹਾਂਜੀ।
ਹੁਣ ਮੈਨੂੰ ਦੱਸੋ, ਪਹਿਲਾਂ ਆਪਣੇ ਆਹ ਹਾਰਟ ਅਟੈਕ ਆਂਹਦੇ, ਦਿਲ ਦਾ ਦੌਰਾ ਪੈ ਗਿਆ, ਕਿਉਂ ਪੈਂਦਾ ਇਹ? ਘਿਓ ਤਾਂ ਉਵੇਂ ਹੀ ਚੱਕ ਦਿੰਦੇ ਆਪਣੇ ਖਾਣ ਪੀਣ ਨੂੰ। ਤੇ ਕੰਮ ਕਰਦੇ ਨਹੀਂ ਗੇ, ਤੇ ਫਿਰ ਦੌਰਾ ਹੀ ਪੈਣਾ ਹੈ।
ਨਹੀਂ ਤੌਰ
ਬਾਈ ਇੱਕ ਇੱਕ ਤੁਹਾਨੂੰ ਹੋਰ ਦੱਸਦਾ, ਆਪਾਂ ਇੰਨੇ ਬੰਦੇ ਬੈਠੇ ਆ ਇੱਥੇ, ਤੁਸੀਂ ਵਿਟਾਮਿਨ ਡੀ ਚੈੱਕ ਕਰਾ ਲਓ, ਹਰ ਇੱਕ ਬੰਦੇ ਦਾ ਘੱਟ।
ਮੁੜਕਾ ਆਉਣ। ਹਾਂਜੀ। ਘੱਟ।
ਹਰ ਇੱਕ ਬੰਦੇ ਦਾ।
ਉਹ ਧੁੱਪ ਨਾਲ ਆਉਂਦਾ।
ਜੇ ਲੱਖ ਬੰਦੇ ਨੂੰ ਵੀ ਆਪਾਂ ਟੈਸਟ ਕਰਾ ਲਾਂਗੇ, ਲੱਖ ਚੋਂ ਲੱਖ ਦਾ ਘੱਟ ਹੋਊ। ਕਿਉਂ? ਠੰਡ 'ਚ ਆਪਾਂ ਲਾ ਕੇ ਹੀਟਰ ਅੰਦਰ ਵੜ ਕੇ ਰਜਾਈ 'ਚ ਵੜ ਲੈ ਕੇ, ਧੁੱਪ ਲੱਗਣ ਨਹੀਂ ਦੇਣੀ।
B12 ਵੀ ਘੱਟ ਹੈ।
ਗਰਮੀ 'ਚ ਏਸੀ ਲਾ ਲਿਆ। ਅੱਗੇ ਸਾਡੇ ਬਜ਼ੁਰਗ ਨੰਗੇ ਪੈਰੀਂ ਹਲ ਵਾਹੁੰਦੇ ਫਿਰਦੇ, ਉੱਤੋਂ ਧੁੱਪ ਸਾਰਾ ਜਿੰਨਾ ਮਿਲਣਾ
ਐਕੂਪ੍ਰੈਸ਼ਰ ਹੋ ਜਾਂਦਾ ਸੀ ਸਾਰਾ।
ਜ਼ਮੀਨਾਂ ਘਟੀ ਜਾਂਦੀਆਂ।
ਹੁਣ ਵਿਟਾਮਿਨ ਡੀ ਸਾਡਾ ਧੁਰਾ ਸਰੀਰ ਦਾ, ਉਹਦੇ ਆਲੇ ਦੁਆਲੇ ਘੁੰਮਣਾ ਸਰੀਰ ਨੇ, ਤੇ ਉਹ ਆਪਣੇ ਸਾਰਿਆਂ 'ਚ ਹੀ ਘਟ ਗਿਆ। ਤੇ ਵਿਟਾਮਿਨ ਡੀ ਘਟ ਗਿਆ, ਅਸੀਂ ਮਰਦਾਨਗੇ ਪੱਖ ਤੋਂ ਕਮਜ਼ੋਰ ਹੋ ਗਏ, ਉਹ ਸ਼ੁਕਰਾਣੂ ਬੱਚਾ ਪੈਦਾ ਕਰਨ ਵਾਲੇ ਬਣਨੋਂ ਹਟ ਗਏ, ਖੁਰਾਕਾਂ ਸਾਡੀਆਂ ਜ਼ਹਿਰੀਲੀਆਂ ਹੋ ਗਈਆਂ, ਤੇ ਆਪਾਂ ਉਹ ਖਾਤਮੇ ਵੱਲ ਤਾਂ ਵੱਧ ਗਏ ਬਾਈ। ਮੈਂ ਸੁਣਦਾ ਕਹਿੰਦੇ ਉਦੋਂ ਨਾ ਬਾਈ, ਤੁਸੀਂ ਤਾਂ ਪੁਰਾਣੇ ਬਜ਼ੁਰਗ ਬੈਠੇ ਆ, ਕਹਿੰਦੇ ਜਦੋਂ ਰੇਹ ਆਇਆ ਨਾ ਯੂਰੀਆ ਡੀਏਪੀ, ਕਹਿੰਦੇ ਪਤਾ ਨਹੀਂ ਉਦੋਂ ਇਹ ਧੱਕੇ ਧੁੱਕੇ ਨਾਲ ਰਾਤ ਰੂਤ ਨੂੰ ਛਿੜਕ ਛੁੜਕ ਜਾਂਦੇ ਸੀ, ਪਤਾ ਨਹੀਂ ਜਹਾਜ਼ ਜਹੂਜ ਨਾ, ਪਤਾ ਨਹੀਂ ਕਾਹ ਨਾ। ਕਹਿੰਦੇ ਫਿਰ ਹੌਲੀ ਹੌਲੀ ਇਹਨਾਂ ਨੇ 5-5 4-4 ਕਿਲੋ ਕਹਿੰਦੇ ਐਂ ਦੇਣ ਲੱਗੇ ਰੇਹ।
ਫ੍ਰੀ ਦਿੰਦੇ ਸੀਗੇ ਜੀ।
ਫ੍ਰੀ ਦੇਣ ਲੱਗੇ, ਲਾਇਆ ਚਾਰ ਤੇ ਸਾਨੂੰ। ਹੁਣ ਅੱਜ ਤੁਸੀਂ ਦੇਖ ਲਓ, ਹਾਂ, ਫਿਰ ਤੁਸੀਂ ਹੁਣ ਐਂ ਲੈ ਲਓ ਵੀ ਹੁਣ ਆਪਾਂ ਕਿੰਨੇ ਗੱਟੇ ਡੀਏਪੀ, ਯੂਰੀਆ, ਪਦਾਨ, ਕਿੰਨੀ ਜ਼ਹਿਰ ਪਾ ਦਿੰਦੇ ਆ। ਹੁਣ ਆਪਾਂ ਸੁੰਡ ਪੈ ਗਿਆ ਨਾ ਸਾਡੀ ਕਣਕ ਨੂੰ, ਕਿਉਂ ਪੈ ਗਿਆ? ਹੁਣ ਯਾਰ ਆਖਰ ਉਹ ਵੀ ਜ਼ਮੀਨ ਹੈ, ਉਹ ਕਿੰਨਾ ਚਿਰ ਸਾਨੂੰ ਅਨਾਜ ਦੇਊਗੀ? ਬੰਦੇ ਵਾਂਗੂ ਹੀ ਕੰਮ ਆ ਜ਼ਮੀਨ ਦਾ ਵੀ। ਬੰਦਾ ਜੇ ਹੌਲੀ ਹੌਲੀ ਬੰਦੇ ਦੀ ਇਮਿਊਨਿਟੀ, ਬੰਦੇ ਦੇ ਅੰਦਰੋਂ ਜਿਹੜੀ ਤਾਕਤ ਆ ਖਤਮ ਹੁੰਦੀ ਜਾਂਦੀ, ਜ਼ਮੀਨ ਅੰਦਰੋਂ ਵੀ ਖਤਮ ਹੋ ਗਈ।